ਉਹਨੇ ਸਲਮਾਨ ਖਾਨ ਦਾ ਜਿਹੜਾ ਮੈਨੇਜਰ ਆ, ਉਹਨੇ ਚੈੱਕ ਰੱਖਤਾ ਸੀਗਾ ਤਾਂ ਜਿੰਨੀ ਤੇਰੀ ਜਿੰਨਾ ਹੱਥ ਚੱਲਦਾ ਤੂੰ ਭਰ ਲਾ।
ਕਿਹੜਾ ਬੰਦਾ ਸੀ ਉਹ?
ਸਭਰਾਵਾਂ ਵਾਲਾ ਤਾਰਾ। ਘੋੜੀ ਰੱਖਣੀ ਬਹੁਤ ਔਖੀ ਹੈ ਬਈ, ਘੋੜੀ ਪੈਸੇ ਨਾਲ ਨਹੀਂ ਰੱਖੀ ਦੀ, ਘੋੜੀ ਦਿਲ ਨਾਲ ਰੱਖੀ ਦੀ ਹੈ।
ਵੀ ਲੋਕ ਘੱਟ ਜੁੜੇ ਆ। ਹੂੰ। ਅੱਛਾ। ਠੀਕ ਹੈ। ਤੇ ਮੰਨ ਲਾ ਜਦੋਂ ਘਰੇ ਰੱਖਦੇ ਆ, ਕਰਮ ਸਵਾਰਦੀ ਹੈ ਬੰਦੇ ਤੇ ਕਿ ਨਹੀਂ ਫਿਰ?
ਹੂੰ। ਮੇਰੇ ਤਾਂ ਸਵਾਰੇ ਆ ਭਰਾਵਾ, ਲੋਕਾਂ ਦਾ ਤਾਂ ਪਤਾ ਨਹੀਂ ਮੈਨੂੰ।
ਹਾਂ।
ਬਈ ਘੋੜੀ ਜਿਹਨੇ ਰੱਖਣੀ ਆ, ਉਹਦੇ ਨਾ ਸੀਨੇ 'ਚ ਬੱਠਲ ਜਿੱਡਾ ਦਿਲ ਚਾਹੀਦਾ।
ਸਹੀ ਗੱਲ ਹੈ।
ਇਉਂ ਨਹੀਂ ਵੀ ਘਰੇ ਬੁੜੀਆਂ ਕੈਲਕੂਲੇਟਰ ਤੇ ਹਿਸਾਬ ਹੀ ਕਰੀ ਜਾਣ ਵੀ ਇੰਨਾ ਖਾ ਗਈ ਲੈ ਬਸ਼ੇਰਾ ਤੇ 10,000 ਦੇ ਵਿੱਚ। ਕਈ ਵਾਰੀ 10,000 ਦਾ ਵੀ ਦੇ ਜਾਂਦੀਆਂ ਦਾ।
ਜਿਹੜੇ ਮਾਰਵਾੜੀ ਘੋੜੇ ਆ ਹਨਾ, ਇਹ ਕਾਲੇ ਹੀ ਹੁੰਦੇ ਕਿ ਚਿੱਟੇ ਵੀ ਹੁੰਦੇ ਆ?
ਨਹੀਂ ਨਹੀਂ, ਇਹ ਹੁੰਦੇ ਆ ਜਾਂ ਤਾਂ ਜਿਵੇਂ ਤੇਲਗਾ ਕਮੈਤ, ਕਾਲੇ, ਅਵਲੱਖ, ਤੇ ਬਾਕੀ ਇਹਦੇ ਮਾਰਵਾੜੀ ਦੇ ਕਲੈਕਟਰ ਕਰੈਕਟਰ ਹੁੰਦੇ ਆ ਜਿੰਨੇ ਵੀ ਆ।
ਅੱਛਾ। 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 ਅੱਛਾ, ਵੀ ਪਿਓਰ ਵਾਈਟ ਨਹੀਂ ਹੁੰਦਾ ਨੁਕਰੇ ਵਾਂਗੂ ਇਹ ਚੀਜ਼ ਹੈ ਨਾ।
ਨੁਗਰਾ ਅੱਡ ਬਰੀਡ ਆ, ਮਾਰਵਾੜੀ ਅੱਡ ਆ, ਚੰਬੀ ਅੱਡ ਆ।
ਅੱਛਾ। ਹੂੰ। ਹਾਂ, ਤਾਂ ਹੀ ਫਰਕ ਰਹਿੰਦਾ ਨਾ, ਜ਼ਿਆਦਾਤਰ ਲੋਕ ਨੁਕਰਾ ਪਸੰਦ ਕਰਦੇ ਵਰਗੇ ਜਾਂ ਆਪਣੇ ਚ।
ਆਪਣੇ ਏਰੀਏ 'ਚ ਨੁਗਰਿਆਂ ਦਾ ਗੜ੍ਹ ਆ ਨਾ, ਆਪਣੇ ਫਿਰ ਨੁਗਰਿਆਂ ਦੇ ਗੜ੍ਹ ਸਾਰੇ ਘੋੜੇ ਹੀ ਇੱਥੇ ਆ ਗਏ ਜਿੰਨੇ ਚੈਂਪੀਅਨ।
ਹੂੰ ਹੂੰ।
ਹੁਣ ਸਾਰੇ ਆਪਣੇ ਇਲਾਕੇ 'ਚ ਹੀ।
ਹੂੰ।
ਮਾਰਵਾੜੀ ਦਾ ਵੀ 15 ਕਿੱਲੇ ਭਾਲਦਾ।
ਬਹੁਤ ਔਖਾ ਹੈਗਾ ਸੰਭਾਲਣਾ ਨਾ।
15 ਜੇ 25 ਕੁ ਲੱਖ ਦਾ ਭਾਅ ਆਪਣੇ 30 ਦਾ ਲਾ ਲਾ, 15 ਤੀਆ 45, 4.5 ਕਰੋੜ ਹੀ ਬਣਦਾ ਫਿਰ ਵੀ।
ਹਾਂ ਹਾਂ ਹਾਂ। ਫੇਰ
6 6 7 7 ਕਰੋੜ। ਤੇ ਹੋਰ ਚੰਗੇ ਰਹਿ ਗਏ ਭੈਣ ਜੋ ਘੋੜੀ ਜੀ ਪਹਿਲਾਂ ਲੈ ਗਏ ਲੱਖ ਚ ਜੀ 2-2 ਲੱਖ ਮੰਗੀ ਗਏ, ਨੇੜੇ ਨਹੀਂ ਲੱਗਣ ਦਿੱਤਾ।
ਤੇ ਹੋਰ ਹਨਾ, ਵਧੀਆ।
ਜਦੋਂ 3 ਦਿਨ ਬਾਈ ਉਹੀ ਪੈਸੇ ਚੱਕ ਕੇ ਜੇਬ 'ਚ ਤੁਰੇ ਫਿਰੇ।
ਕਿਵੇਂ ਰਿਹਾ ਫਿਰ ਮੇਲਾ ਘੋੜੀਆਂ ਦਾ?
ਮੇਲਾ ਬਹੁਤ ਵਧੀਆ ਬਾਈ।
ਬਹੁਤ ਲੋਕ ਮਿਲੇ ਹਨਾ ਉੱਥੇ ਫਿਰ।
ਊਂ ਵੀ ਮਿਲੇ ਵੀ, ਮੇਲਾ ਵਿਕਰੀ ਵੀ ਬਹੁਤ ਸੀ, ਤੇਜ਼ੀ ਆ ਗਈ ਬਾਈ।
ਹੂੰ ਹੂੰ। ਅੱਗੇ ਨਾਲੋਂ ਹੈ ਮੇਲਾ ਐਤਕੀ ਨਜਾਇਜ਼ ਭਰਿਆ ਸੀ, ਨਜਾਇਜ਼ ਹਨਾ।
ਭਰਿਆ ਵੀ ਨਜਾਇਜ਼ ਸੀਗਾ ਤੇ ਬਈ ਵਿਕਿਆ ਵੀ ਮਾਲ ਜਮਾਂ ਰੁਪਈਆਂ 'ਚ ਹੀ ਵਿਕਿਆ।
ਹੂੰ ਹੂੰ। ਹੂੰ, ਨਗਦ ਜਮਾਂ ਨਾ।
ਹੋਰ ਹਾਂ, ਵਿਕਿਆ ਵੀ ਨਗਦ, ਵਿਕਿਆ ਵੀ ਚੰਗੇ ਪੈਸਿਆਂ 'ਚ।
ਚਲ ਵਧੀਆ ਗੱਲ ਆ, ਲੋਕ ਸਿੱਧੇ ਰਾਹ ਪੈਣਗੇ।
ਅਸੀਂ ਘੋੜੀ ਲੈਣੀ ਸੀ, ਥੋ ਹੀ ਨਹੀਂ ਪਿਆ,
ਹੂੰ। ਅੱਛਾ।
ਪਿਆ ਹੀ ਨਹੀਂ, ਨੇੜੇ ਨਹੀਂ ਲੱਗਣ ਦਿੱਤਾ ਭੈਣ ਚੋਦ। ਜਿਹੜੀ ਅਸੀਂ ਲੀਲੀ ਚੰਬੀ ਭਾਲਦੇ ਸੀ, ਉਹਦਾ 2.5 2.5 4 4 5 5 3 3 ਲੱਗੀ ਗਿਆ।
ਹੂੰ ਹੂੰ ਹੂੰ।
ਘੋੜੀਆਂ ਹੀ ਤਿੰਨ ਤੱਕੀਆਂ ਸੀ, ਤਿੰਨੇ ਹੀ ਵਿਕ ਗਈਆਂ। ਰੁਪਈਏ ਵੀ ਓਨੇ ਹੀ ਲਾਤੇ ਸੀ, ਇਉਂ ਵੀ ਨਹੀਂ ਬਈ ਰੁਪਈਆਂ ਦੀ ਕੋਈ ਕੱਚ ਛੱਡੀ ਸੀ।
ਲੋਕਾਂ ਦਾ ਸ਼ੌਂਕ ਵੱਧ ਗਿਆ।
ਬਸ ਘਰੇ ਉਹ ਹੀ ਨਹੀਂ, ਉਹਨਾਂ ਦਾ ਅੰਨ ਪਾਣੀ ਨਹੀਂ ਲਿਖਿਆ ਸੀ।
ਸ਼ੌਂਕ ਵੱਧ ਗਿਆ ਲੋਕਾਂ ਦਾ ਨਾ। ਸਾਡੇ ਪਿੰਡ ਵੀ ਕਰੀ ਜਾਂਦੇ ਆ।
ਤੇ ਆਹ ਜਿਹੜੀ ਮੰਨ ਕੇ ਚੱਲ ਅਸੀਂ ਆਹ ਲਈ ਆ ਬਾਈ ਗੋਲਟੇ ਤੋਂ ਹਨਾ, ਇਹਦਾ ਕੋਈ ਲਿਆਉਣ ਦਾ ਵਿਚਾਰ ਹੀ ਨਹੀਂ ਸੀ ਉਹਦੇ, ਸਾਡਾ ਕੋਈ ਵਿਚਾਰ ਨਹੀਂ ਸੀ ਜਿੱਦੇ ਦਾ ਸੌਦਾ ਹੋਇਆ।
ਹੂੰ ਹੂੰ ਹੂੰ। ਅੱਛਾ।
ਇਹਦਾ ਪਸ਼ੂ ਬਈ ਕਰਮਾਂ ਸਿਰ ਤੇ ਹੀ ਮਿਲਦਾ ਇਹ।
ਸਹੀ ਗੱਲ ਹੈ, ਇਹ ਤਾਂ ਹੈ ਵੀ ਸਹੀ ਚੰਗੀ ਘੋੜੀ। ਸਾਡੇ ਪਿੰਡ ਹੁਣ ਆਪਾਂ ਚਾਰ ਘਰ ਹੋ ਗਏ ਘੋੜੀਆਂ ਵਾਲੇ, ਪਤਾ ਨਹੀਂ ਐ ਤਾਂ ਨਹੀਂ ਪਤਾ ਨਹੀਂ ਕਿਹੜੀ।
ਅਸਲ ਮੇ ਬਈ ਮਾਰਵਾੜੀ ਤਾਂ ਮਾੜੇ ਬੰਦੇ ਦੇ ਵੱਸ ਦਾ ਰੋਗ ਨਹੀਂ।
ਉਹ ਮੰਨ ਲਾ ਵਜਨ ਵੱਧ ਚੱਕਦੀ ਹੈ ਨਾ ਥੋੜਾ ਜਿਹਾ ਦੂਜੀ ਨਾਲੋਂ ਹਨਾ।
ਪਰ ਜਿੰਨੇ ਦੀ ਚੰਬੀ ਘੋੜੀ ਆਉਂਦੀ ਆ, ਉਹਨੇ ਘੋੜੇ ਵਾਲਾ ਹੀ ਲੈ ਜਾਂਦਾ।
ਹਾਂ।
ਤੇ ਹੋਰ 1.5 ਲੱਖ ਫੀਸ ਆ।
ਭੇੜਾ ਕੰਮ। ਆਪਣੇ ਨੇੜੇ ਤੇੜੇ ਕਿਹੜੇ ਬੰਦੇ ਕੋਲ ਟੌਪ ਦਾ ਮਾਰਵਾੜੀ ਸਿਸਟਮ ਹੈਗਾ?
ਕਾਂਟਾ,
ਕਿਹਦੇ ਕੋਲੇ ਨੇੜੇ?
ਕਾਲਾ ਕਾਂਟਾ ਬਹਿਬਲ ਵਾਲਿਆਂ ਕੋਲੇ।
ਅੱਛਾ।
ਤੇ ਇੱਕ ਤਾਂ ਕਾਲਾ ਕਾਂਟਾ ਆ ਗਿਆ ਆਪਣੇ ਨੇੜੇ ਚੰਗਾ, ਇੱਕ ਢੇਪੀ ਵਾਲੇ ਗਗਨੇ ਦਾ ਆ ਗਿਆ ਸ਼ਾਨ ਕਾਂਟਾ, ਇੱਕ ਉਹਨਾਂ ਦਾ ਆ ਗਿਆ ਸਗਰਾਣੇ ਵਾਲੇ ਬਾਜਕਾ ਆ ਗਿਆ, ਗੁਲਬਾਗ, ਤੇ ਆਪਣੇ ਮਾਰਵਾੜੀ ਚੰਗੇ ਘੋੜੇ ਯਾਰ, ਇੱਕ ਅੰਕਲ ਜਸਪਾਲ ਕੋਲੇ ਆ, ਸਿੱਪੀ ਗਿੱਲ ਕੋਲੇ ਖੜਾ ਜਿਹੜਾ।
ਹੂੰ। ਅੱਛਾ। ਹੂੰ। ਅੱਛਾ।
ਉਹ ਸ਼ਾਨ ਦਾ, ਉਹਦਾ ਨਾਂ ਯਾਰ ਖਣੀ ਕਿਹੜਾ ਸ਼ਾਨ ਹੀ ਵੱਜਦਾ, ਭੁੱਲ ਜਾਂਦਾ ਮੈਂ। ਘੋੜੇ ਆਪਣੇ ਨੇੜੇ ਨੇੜੇ ਬਹੁਤ ਚੰਗੇ ਆ। ਭਲਵਾਨ ਕੋਲੇ ਆ ਗਿਆ ਪਾਕਾਂ ਵਾਲਾ ਰਾਜਾ ਘੋੜਾ। ਤੇ ਬਾਕੀ ਆਪਣੇ ਤਾਂ ਗਾੜਾ ਬਾਈ।
ਹਾਂ, ਆਪਣੇ ਜ਼ਿਆਦੇ ਆ।
ਆਪਣੇ ਥੋੜਾ ਜਿਹਾ ਮਾਰਵਾੜੀ 5-10 ਕੁ ਘੋੜੇ ਆ ਨਾਮੀ, ਕਈ ਹੁਣ ਦਿਮਾਗ ਚੋਂ ਨਿਕਲ ਜਾਂਦੇ ਆ ਹੁਣ ਨਾ।
ਘੱਟ, ਹਾਂ, ਘੱਟ ਹੈ।
ਮੈਂ ਤੈਨੂੰ ਐਵੇਂ ਇੱਕ ਆ ਇੱਥੇ ਕਰਾਈ ਵਾਲੇ ਆ ਗਿਆ ਅਲੀ ਸ਼ਾਨ ਖੜੇ ਆ।
ਆਪਣੇ ਕੋਲੇ ਜਿਹੜੇ ਹੁਣ ਮੰਨ ਲਾ ਜਾਨਵਰ ਆ ਗਏ, ਕਿੰਨੇ ਆ ਗਏ ਹੁਣ?
ਮੇਰੇ ਕੋਲ 4 ਆ।
ਤੇ ਕਿਹੜੇ ਇਹ ਨੁਕਰੇ ਵਾਲੇ ਸਿਸਟਮ 'ਚ ਹੀ ਸਾਰੇ ਹਨ?
ਨਹੀਂ, ਇਹਦੇ ਚ 3 ਗਰੜੀਆਂ ਚੰਬੀਆਂ ਜਿਹੜੀਆਂ ਨੁਗਰੇ ਹੀ ਸੂੰਦੀਆਂ।
ਅੱਛਾ।
ਇੱਕ ਸੰਜਾਫ ਆ, ਉਹ ਵੀ ਨੁਗਰੇ ਹੀ ਦੇਊਗੀ। ਸੰਜਾਫ ਤਾਂ ਪਹਿਲੀ ਵਾਰੀ ਸੂਣੀ ਆ, ਇਹ ਤਾਂ ਮਹਾਰਾਜ ਨੂੰ ਪਤਾ ਵੀ ਨੁਗਰਾ ਦੇਊ ਕਿ ਮਾਰਵਾੜੀ।
ਅੱਛਾ।
ਖਬਰ ਕਿਹੋ ਜਿਹੇ ਘੋੜੇ ਤੋਂ ਮਿਲੀ ਆ।
ਅੱਛਾ।
ਹੁਣ ਆ ਕੇ ਤਾਂ ਆਪਾਂ ਨੂੰ ਐਂ ਦਿੱਤੀ ਆ ਵੀ ਡੋਡਾਂ ਵਾਲੇ ਪ੍ਰਿੰਸ ਦੇ ਬੱਚੇ ਤੋਂ ਮਿਲੀ ਆ, ਵੀ ਗਾਂਹ ਦਾ ਹੁਣ ਅਗਲੇ ਦੀ ਦੀਨ ਮਾਨ ਆ।
ਅੱਛਾ। ਹਾਂ ਹਾਂ। ਹੂੰ ਹੂੰ ਹੂੰ।
ਆਪਾਂ ਆਖ ਦਈਏ ਵੀ ਹਨਾ, ਖਬਰਾਂ ਅਗਲੇ ਨੇ ਮਾਰਵਾੜੀ ਚੰਗਾ ਛੱਡਿਆ ਹੋਵੇ।
ਬਾਕੀ ਰੱਖ ਲੈ, ਸਹੀ ਨੌਲੇਜ ਲੈਣੀ ਹੋਵੇ ਮੰਨ ਲਾ ਹੁਣ ਤੇਰੇ ਕੋਲੋਂ, ਆਪਣੇ ਕੋਲੋਂ, ਕਿੰਨਾ ਟਾਈਮ ਲੱਗ ਜੂ ਘੋੜਿਆਂ ਬਾਰੇ ਵੀ ਕਿਹੜੀਆਂ ਕਿਹੜੀਆਂ ਨਸਲਾਂ, ਕੀ ਨਾਂ, ਕਿੰਨਾ ਸਮਾਂ ਲੱਗੂਗਾ
ਜਿੱਦਾਂ ਸਮਾਂ ਬਾਈ ਦਿਮਾਗ ਹੋਵੇ ਬੰਦੇ ਦਾ ਕੰਪਿਊਟਰ ਵਰਗਾ, ਆਥਣ ਨੂੰ ਸਾਰਾ ਵਿੱਚ ਉਹ ਪਾ ਦਿਆਂਗੇ।
ਸਮਝਣ ਵਾਸਤੇ? ਅੱਛਾ।
ਸੌਫਟਵੇਅਰ ਹੀ ਆਦੇ ਹੁੰਦੇ ਇਹਨਾਂ ਨੂੰ ਤਾਂ, ਸੌਫਟਵੇਅਰ ਆ ਯਾਰ, ਜਿਹਦੇ ਚੜ ਗਿਆ ਉਹਦੇ ਤਾਂ 5 ਮਿੰਟਾਂ ਚੜ ਜਾਊ, ਜਿਹਦੇ ਚੜੇ ਹੀ ਨਾ ਉਹਦੇ ਫਿਰ ਚੜਦਾ ਹੀ ਨਹੀਂ ਕਿ ਨਹੀਂ।
ਅੱਛਾ ਵੀ ਹਾਂ ਹਾਂ ਹਾਂ। ਹੂੰ। ਹਾਂ। ਤੇ ਮੰਨ ਲਾ ਵੀ ਨੁਕਰੇ 'ਚ ਵੀ ਬਾਹ ਬਣ ਜਾਂਦੀਆਂ ਸਿਸਟਮ, ਹੋਰ ਬਰੀਡ ਆ ਮਾੜੀ ਮੋਟੀ ਕਿ ਨਹੀਂ?
ਨਹੀਂ, ਚੰਬੀ ਤੋਂ ਨੁਗਰਾ ਤਿਆਰ ਹੋ ਸਕਦਾ।
ਨੁਕਰਾ ਅੱਡੀ ਆ।
ਚੰਬੀ ਤੋਂ ਕਈ ਚੰਬੀਆਂ ਘੋੜੀਆਂ ਗਰੜੀਆਂ ਬਾਲੀਆਂ ਹੁੰਦੀਆਂ, ਬੱਚਾ ਉਹ ਚੰਬਾ ਹੀ ਸੂੰਦੀਆਂ।
ਹੂੰ।
ਉਹ ਚੰਗਾ ਮਾਰਵਾੜੀ ਘੋੜਾ ਪਵਾ ਦੇ, ਕਈ ਵਾਰੀ ਮਾਰਵਾੜੀ ਬੱਚਾ ਦੇ ਜਾਂਦੀਆਂ, ਪਰ ਪੱਕਾ ਸ਼ੋਰ ਨਹੀਂ ਵੀ ਦੇ ਸਕਦੀਆਂ। ਸੰਜਾਪ ਮਾਰਵਾੜੀ ਜ਼ਿਆਦੇ ਸੂ ਜਾਂਦੀ ਹੈ।
ਤੇ ਸਾਰਿਆਂ ਨਾਲੋਂ ਟੌਪ ਦਾ ਮਾਰਵਾੜੀ ਘੋੜਾ ਤਾਂ ਆਪਾਂ ਨੂੰ ਤਾਂ ਪਤਾ ਹੀ ਹੋਊ ਕਿਹੜੇ ਬੰਦੇ ਕੋਲੇ ਇਸ ਟਾਈਮ ਪੰਜਾਬ ਦੇ ਵਿੱਚ।
ਕਾਲਾ ਕਾਂਟਾ ਜਾਂ ਰਣੀਏ ਵਾਲਿਆਂ ਕੋਲੇ, ਸੰਨੀ ਗਿੱਲ ਕਿਆ ਕੋ ਸੰਨੀ ਗਿੱਲ।
ਜਿਹਦੇ ਕੋਲੇ ਸਲਮਾਨ ਖਾਨ ਵਰਗੇ ਲੈ ਗਏ, ਉਹ ਉਹਨਾਂ ਦੀ ਗੱਲ ਕਰਦੇ ਆਪਾਂ ਕਿ ਨਹੀਂ?
ਨਹੀਂ, ਸਲਮਾਨ ਖਾਨ ਤਾਂ ਕਿੱਥੇ ਉਹਦਾ।
ਆਪਣੇ ਪੰਜਾਬ 'ਚ ਲੈ ਗਿਆ ਇੱਕ ਬੰਦੇ ਤੇ ਖਣੀ 2 ਖਣੀ 3 ਕਰੋੜ ਦਾ ਘੋੜਾ ਹੁੰਦਾ ਸੀ ਮੈਂ ਕਿਹਾ ਅੱਗੇ ਨੇ।
ਨਹੀਂ, ਸਲਮਾਨ ਖਾਨ ਨੇ ਤਾਂ ਹਾਥੀ ਘੋੜਾ ਸਭ ਤੋਂ ਮਹਿੰਗਾ ਖਰੀਦਿਆ ਸੀਗਾ, ਜਾਂ ਆਹ ਖਰੀਦਿਆ ਸੀਗਾ ਅੰਕਲ ਵਾਲਾ ਬਤਾਬ।
ਅੱਛਾ। ਅੱਛਾ।
ਮਾਰਵਾੜੀ ਆਪਣੇ ਰਾਜਹੰਸ ਆ ਗਿਆ ਸੁਖਬੀਰ ਬਾਦਲ ਵਾਲਾ।
ਠੀਕ ਹੈ।
ਮਾਰਵਾੜੀ ਬਹੁਤ ਚੰਗੇ ਖੜੇ ਆਪਣੇ ਇਲਾਕੇ 'ਚ। ਕਈ ਵਾਰੀ ਦਿਮਾਗ 'ਚੋਂ ਨਿਕਲ ਜਾਂਦਾ, ਮੁੜ ਕੇ ਅਗਲਾ ਗੁੱਸਾ ਕਰ ਜਾਂਦਾ, ਯਾਰ ਮੇਰੇ ਘੋੜੇ ਦਾ ਤੂੰ ਨਾਂ ਹੀ ਨਹੀਂ।
ਮਾਰਵਾੜੀ ਛੇਤੀ, ਹਾਂ, ਮਾਰਵਾੜੀ ਨੂੰ ਛੇਤੀ ਹੱਥ ਨਹੀਂ ਪਾਉਂਦਾ ਬੰਦਾ ਨਾ ਨਿਗਰ,
ਮਾਰਵਾੜੀ ਤਾਂ ਵੀ 15 ਕਿੱਲੇ ਭਾਲਦਾ।
ਬਹੁਤ ਔਖਾ ਹੈਗਾ ਸੰਭਾਲਣਾ ਨਾ।
15 ਜੇ 25 ਕੁ ਲੱਖ ਦਾ ਭਾਅ ਆਪਣੇ 30 ਦਾ ਲਾ ਲਾ, 15 ਤੀਆ 45, 4.5 ਕਰੋੜ ਹੀ ਬਣਦਾ ਫਿਰ ਵੀ।
ਹਾਂ ਹਾਂ ਹਾਂ। ਫੇਰ
6-6 7-7 ਕਰੋੜ ਤੇ ਖੜੇ।
ਬਰੀਡ ਬਰੂਡ ਮੰਨ ਲਾ ਜੇ ਉਹ ਤਰੀਕੇ ਨਾਲ ਨਹੀਂ ਤਿਆਰ ਹੁੰਦੀ, ਮੰਨ ਲਾ ਉਹ ਲੈਣੀ ਪਊ।
ਸੱਚ ਮਾਰਵਾੜੀ ਉਹਦਾ ਭੁੱਲ ਗਏ, ਭੱਗੇ ਵਾਲਾ, ਢਿੱਲੋਂ ਵਾਲਾ, ਖੋਖਰ ਵਾਲੇ ਵਾਲਾ।
ਅੱਛਾ। ਅੱਛਾ। ਠੀਕ ਹੈ।
ਘੋੜੇ ਬਹੁਤ ਆ ਆਪਣੇ ਵੀ ਮਾਰਵਾੜੀ ਏਰੀਏ 'ਚ।
ਨਹੀਂ, ਮੰਨ ਲਾ ਇਹ ਮਾਰਵਾੜੀ ਹੋਰ ਹੋਰ ਬਰੀਡ ਤੋਂ ਨਹੀਂ ਤਿਆਰ ਹੋ ਸਕਦਾ ਮੰਨ ਲਾ ਵੀ ਇਹਦਾ ਮਤਲਬ ਇਹ।
ਨਹੀਂ, ਇਹ ਮਾਰਵਾੜੀ ਤਾਂ ਯਾਰ ਰਾਜਸਥਾਨ ਦੀ ਨਸਲ ਆ।
ਅੱਛਾ।
ਜੇ ਚੰਗਾ ਘੋੜਾ ਚੰਬੀ ਤੇ ਪਵਾਤਾ ਜਾਂ ਸੰਜਾਬ ਤੇ ਪਵਾਤਾ ਹੋ ਜਾਊਗਾ, ਪਰ ਸਹੀ ਮਾਰਵਾੜੀ ਤੇ ਮਾਰਵਾੜੀ ਤੇ ਹਾਂ, ਜਿਹੜਾ ਸ਼ੋਅ 'ਚ ਠੱਲਣਾ ਬੱਚਾ ਉਹ ਮਾਰਵਾੜੀ ਚੰਗੀ ਬਲੱਡ ਲਾਈਨ ਦੀ ਘੋੜੀ।
ਹੂੰ। ਅੱਛਾ, ਹੋ ਸਕਦਾ ਹੈਗਾ, ਪਰ ਹੌਲੀ ਹੌਲੀ ਸਹੀ ਹੋਊਗਾ, ਹਾਂ ਹਨਾ। ਹੂੰ। ਉਹੀ ਦੇਸੀ ਤੋਂ ਬੀਟਲ ਤਿਆਰ ਕਰਨ ਵਾਲਾ ਕੰਮ ਉਹ ਤਾਂ ਉਹ ਹਾਂ।
ਉਹ ਤਾਂ ਫਿਰ ਉਹ ਵੀ ਹੁਣ ਤੂੰ ਵੇਖ ਲੈ ਹੁਣ ਹੋਈ ਜਾਂਦੀ ਆ।
ਹਾਂ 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 ਹਾਂ।
ਐਂ ਤਾਂ ਹੁਣ ਜਿਵੇਂ ਸਿੰਗਾਂ ਵਾਲੀ ਤੋਂ ਘੋਂਦੀਆਂ ਬਰਬਰੀਆਂ ਤਿਆਰ ਹੋਈ ਜਾਂਦੀਆਂ, ਬਾਕੀ ਮੈਂ ਤਾਂ ਇਹ ਆਣਾ ਯਾਰ, ਰਦਲ ਗੁਦਲ ਨਾ ਕਰੇ, ਜਿਵੇਂ ਹੈਗਾ ਉਵੇਂ ਹੀ ਚੱਲੇ ਕੰਮ।
ਹੂੰ ਤੇ ਬਾਕੀ ਇੱਕ ਥੋੜੀ ਜਿਹੀ ਨਾ ਸਹੀ ਗੱਲ ਜਿਹੜੀ ਮਤਲਬ ਘੋੜੇ ਜਿਹੜੇ ਰੱਖਦੇ ਆ ਹਨਾ, ਇਹ ਆਮ ਬੰਦਾ ਛੇਤੀ ਰੱਖ ਨਹੀਂ ਸਕਦਾ, ਜਿਹੜਾ ਦਿਲ ਤੋਂ ਤਕੜਾ ਬੰਦਾ ਉਹੀ ਰੱਖ ਸਕਦਾ। ਤੇ ਗੁਰੂ ਮਹਾਰਾਜ ਦੀ ਘੋੜੀ ਹੈ ਜਿਵੇਂ, ਇਹ ਗੱਲ ਜਿਹੜੀ ਸਹੀ ਆ ਉਹ ਦੱਸੋ ਮਾੜੀ ਜਿਹੀ, ਜਿਹੜੇ ਮਤਲਬ ਵੀ ਲੋਕ ਘੱਟ ਜੁੜੇ ਆ।
ਘੋੜੀ ਰੱਖਣੀ ਬਹੁਤ ਔਖੀ ਹੈ ਬਈ, ਘੋੜੀ ਪੈਸੇ ਨਾਲ ਨਹੀਂ ਰੱਖੀ ਦੀ, ਘੋੜੀ ਦਿਲ ਨਾਲ ਰੱਖੀ ਦੀ ਹੈ।
ਅੱਛਾ, ਠੀਕ ਹੈ। ਤੇ ਮੰਨ ਲਾ ਜਦੋਂ ਘਰੇ ਰੱਖਦੇ ਆ, ਕਰਮ ਸਵਾਰਦੀ ਹੈ ਬੰਦੇ ਤੇ ਕਿ ਨਹੀਂ ਫਿਰ?
ਪਏ ਮੇਰੇ ਤਾਂ ਸਵਾਰੇ ਆ ਭਰਾਵਾ, ਲੋਕਾਂ ਦਾ ਤਾਂ ਪਤਾ ਨਹੀਂ ਮੈਨੂੰ।
ਹਾਂ, ਜ਼ਿਆਦਾਤਰ ਇਹੀ ਗੱਲਾਂ ਸੁਣਨ ਨੂੰ ਮਿਲਦੀਆਂ ਜਿਹੜੇ ਬੰਦੇ ਕਹਿੰਦੇ ਆ ਵੀ ਹਾਂ ਜਿਹੜੇ ਘੋੜੀ ਰੱਖਦਾ ਬੰਦਾ ਘਰੇ ਉਹਦੇ ਕਰਮ ਧੋਤੇ ਜਾਂਦੇ ਆ।
ਘੋੜੀ ਚੰਗੀ ਆ ਬਈ ਘਰੇ, ਮਾੜੀ ਤਾਂ ਨਹੀਂ, ਮਹਾਰਾਜ ਦੀ ਸਵਾਰੀ ਆ, ਗੁਰੂ ਗੋਬਿੰਦ ਸਾਹਿਬ ਦੀ, ਹਨਾ।
ਹੂੰ ਹੂੰ ਅੱਗੇ ਹਰੇਕ ਘਰੇ ਰੱਖ ਲਾ ਹੁੰਦਾ ਹੀ ਸੀ ਇਹ ਜਮਾਨ ਹਨਾ।
ਦਾਣਿਆਂ ਦੀ ਸੁੱਖ ਮੰਗਦੀ ਆ ਵੀ ਜੇ ਹੋਣਗੇ ਤਾਂ ਮੇਰਾ ਮਾਲਕ ਪਾਊ। ਘੋੜੀ ਮਾੜੀ ਨਹੀਂ, ਪਰ ਘੋੜੀ ਰੱਖਣੀ ਬਹੁਤ ਔਖੀ।
ਸਹੀ ਗੱਲ ਹੈ। ਪਰ ਇੰਨਾ ਵੀ ਉਹ ਨਹੀਂ ਵੀ ਇੱਕ ਦਿਨ ਠਹਿਰ ਕੇ ਚੀਜ਼ ਪਾ ਦਾਂਗੇ, ਪਰ ਰੋਜ਼ ਦੀ ਰੋਜ਼ ਰੱਖਣੀ ਪੈਂਦੀ ਹੱਥ ਫੇਰੀ, ਐ ਨਹੀਂ ਪੁੱਛ ਵਾਂਗੂ ਸਿੱਟਤੀ ਤੂੜੀ ਸਿੱਧੀ ਹੈ ਨਾ।
ਰੈਗੂਲਰ ਰੈਗੂਲਰ ਘੋੜੀਆਂ ਬਈ, ਘੋੜੀ ਜਿਹਨੇ ਰੱਖਣੀ ਆ ਉਹਦੇ ਨਾ ਸੀਨੇ 'ਚ ਬੱਠਲ ਜਿੱਡਾ ਦਿਲ ਚਾਹੀਦਾ।
ਸਹੀ ਗੱਲ ਹੈ।
ਇਹ ਨਹੀਂ ਵੀ ਘਰੇ ਬੁੜੀਆਂ ਕੈਲਕੂਲੇਟਰ ਤੇ ਹਿਸਾਬ ਹੀ ਕਰੀ ਜਾਣ ਵੀ ਇੰਨਾ ਖਾ ਗਈ ਲੈ ਬਸ਼ੇਰਾ ਤੇ 10,000 ਦੇ ਵਿੱਚ, ਕਈ ਵਾਰੀ 10,000 ਦਾ ਵੀ ਦੇ ਜਾਂਦੀਆਂ।
ਠੀਕ ਹੈ।
ਜਿਹੜੀਆਂ ਚੰਬੀਆਂ ਘੋੜੀਆਂ, ਜੇ ਚੰਬਾ ਬੱਚਾ ਦੇਗਾ 10-15 ਹਜ਼ਾਰ ਦਾ ਹੀ ਵਿਕਦਾ, ਜੇ ਉਹੀ ਚੰਬੀ ਨੁਕਰਾ ਦੇਗੀ ਤਾਂ ਹੋ ਸਕਦਾ 3 ਲੱਖ ਦਾ ਵੀ ਵਿਕ ਜੇ, 5 ਦਾ ਵੀ ਵਿਕ ਜੇ, 10 ਦਾ ਵੀ ਵਿਕ ਜੇ।
ਤੇ ਹੁਣ ਜਿਵੇਂ ਸਾਡੇ ਨਾਲ ਅਸੀਂ ਗਏ ਸੀ ਮੇਲੇ ਤੇ ਘੋੜੀਆਂ ਵਾਲੇ ਤੇ ਬੰਦੇ ਮੁੰਡੇ ਨਵੇਂ ਵੀ ਗਏ ਸੀ, ਤੇ ਦਿਲ ਜਿਹਾ ਤਾਂ ਕਰਦਾ ਹੀ ਹੈ ਕਿਰਾ ਵੇਖ ਕੇ ਯਾਰ ਸਿਸਟਮ ਜਿਵੇਂ ਏਡਾ ਤਕੜਾ ਹੁੰਦਾ।
ਦਿਲ ਜਾ ਕਰਦਾ ਤਾਂ ਸੱਦ ਲਿਆ ਕਿੰਨੇ ਆ, ਸਾਰਿਆਂ ਨੂੰ ਦਵਾ ਲਿਆ ਹੋਣਾ, ਬਹੁਤ ਆ ਮੇਰੇ ਟੱਚ 'ਚ ਬੰਦੇ।
ਪਰ ਜਦੋਂ ਮਾੜਾ ਜਿਹਾ ਬੰਦਾ ਵੇਂਹਦਾ ਹੈਗਾ ਉਹਦੇ ਵਾਂਗੂ ਅਸੀਂ ਸੋਟੀਆਂ ਖਰੀਦਣ ਲੱਗ ਗਏ ਉੱਥੇ ਜਿਹੜੀਆਂ ਘੋੜੇ ਵਾਲੀਆਂ ਹੁੰਦੀਆਂ, ਤੇ ਜਦੋਂ ਅਸੀਂ ਆਖਿਆ ਰੇਟ ਬਈ ਕੀ ਹੈ, ਐਡੀ ਕੁ ਸੋਟੀ ਦੋ ਤਿੰਨ ਗੇਠਾਂ ਦੀ, ਸਾਨੂੰ ਕਹਿੰਦਾ 1000 ਰੁਪਈਆ।
ਹਾਂ, ਉਹ ਸਟੈਚ ਦਿੰਦੇ ਆ, ਮੈਂ ਲਿਆਇਆ, ਦੋ ਲਿਆਇਆ, ਇੱਕ ਪਰ ਲਿਆਇਆ ਸੀਗਾ, ਪਰ ਵਾਲੀ ਤਾਂ ਮੈਨੂੰ ਦਿੱਤੀ ਸੀਗੀ 800 ਦੀ, ਐਤਕੀ ਮੈਂ ਲਿਆਇਆ 1300 ਦੀ।
ਕਿੰਨੇ ਦੀ ਦਿੱਤੀ ਸੀ? ਅੱਛਾ ਅੱਛਾ ਅੱਛਾ, ਮਹਿੰਗਾ ਵਾਕਈ ਹੈਗਾ ਵੀ ਮਾਲ ਉਹਨੇ ਦਾ ਉਹ ਹੈਨਾ।
ਹਾਂ, ਪਤਾ ਨਹੀਂ ਹੈਗਾ, ਕਹਿੰਦੇ ਸ਼ੌਂਕ ਆ, ਜਦੋਂ ਉਹਦੇ ਘੋੜੇ ਦਾ ਮੂੰਹ ਲੱਗਿਆ ਮਾੜਾ ਜਿਹਾ ਮੇਲੇ 'ਚ ਲੈ ਕੇ ਬੰਦਾ ਤੁਰੇ।
ਹਾਂ, ਤੇ ਸਾਡੇ ਇੱਕ ਦੋ ਮੁੰਡੇ ਤਾਂ ਦੇਖ ਸੋਟੀ ਏਡੀ ਮਹਿੰਗੀ ਹੈ ਤੇ ਘੋੜਾ ਕਿਹੜੇ ਹਿਸਾਬ ਦਾ ਉਹ ਰਹਿ ਨਹੀਂ ਦੀ ਆਪਾਂ ਕਹਿੰਦਾ।
ਉਹ ਘੋੜੇ ਹੈਗੇ ਬਈ, ਘੋੜੇ ਬਹੁਤ ਮਹਿੰਗੇ ਆ। ਘੋੜੇ ਜਿਹੜਾ ਸਭਰਾਵਾਂ ਵਾਲਾ ਨਹੀਂ, ਉਹ ਦਾਰਾ ਅੰਕਲ ਜਿਹਦੇ ਕੋਲੇ ਸ਼ਾਨ ਘੋੜਾ ਸੀ, ਐਕਸਪਾਇਰ ਹੋ ਗਿਆ, ਤੇ ਉਹਨੇ ਸਲਮਾਨ ਖਾਨ ਦਾ ਜਿਹੜਾ ਮੈਨੇਜਰ ਆ ਉਹਨੇ ਚੈੱਕ ਰੱਖਤਾ ਸੀਗਾ, ਤਾਂ ਜਿੰਨੀ ਤੇਰੀ ਜਿੰਨਾ ਹੱਥ ਚੱਲਦਾ ਤੂੰ ਭਰ ਲਾ।
ਹੂੰ ਕਿਹੜਾ ਬੰਦਾ ਸੀ ਉਹ?
ਸਭਰਾਵਾਂ ਵਾਲਾ ਦਾਰਾ।
ਅੱਛਾ, ਕਿਹੜੇ ਪਾਸੇ ਰਹਿ ਗਿਆ ਸਮਰਾ?
ਸਭਰਾਵਾਂ ਰਹਿ ਗਈਆਂ ਜਦੋਂ ਪੱਟੀ ਨੂੰ ਜਾਂਦੇ ਆ ਆਪਾਂ, ਵੱਡੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲੇ ਰੋਡ ਤੋਂ ਪੱਟੀ ਨੂੰ ਨਹੀਂ ਜਾਂਦੇ, ਉਦੋਂ ਰਾਹ ਚ ਆਉਂਦੀਆਂ।
ਹਾਂ ਹਾਂ ਹਾਂ। ਹੂੰ ਅੱਛਾ, ਉਹ ਹਜੇ ਹੈਗਾ ਉੱਥੇ ਉਹਨਾਂ ਕੋਲੇ? ਉਹ ਘੋੜਾ ਐਕਸਪਾਇਰ ਹੋ ਗਿਆ ਸੀ, ਠੀਕ ਹੈ।
ਨਹੀਂ, ਉਹ ਘੋੜਾ ਐਕਸਪਾਇਰ ਹੋ ਗਿਆ ਜੀ।
ਉਹਦੇ ਬੱਚੇ ਤਾਂ ਹੋਣਗੇ ਨਾ? ਹਾਂ।
ਉਹਦਾ ਬੱਚਾ ਇੱਕ ਤਾਂ ਅੰਕਲ ਜਸਪਾਲ ਕੋਲੇ ਆ ਗਿਆ, ਤੇ ਇੱਕ ਯਾਰ ਸਭਰਾਵਾਂ ਵਾਲੇ ਸਾਨ ਦਾ ਬੱਚਾ ਮੇਰਾ ਖਿਆਲ ਆ ਸੁਖਚੈਨ ਕੋਲੇ, ਭੁੱਲਰ ਕੋਲੇ, ਸੱਚ ਇਹ ਤਾਂ ਭੁੱਲ ਹੀ ਗਏ।
ਅੱਛਾ,
ਘੋੜੇ ਮਾਰਵਾੜੀ ਬਹੁਤ ਆ ਆਪਣੇ ਏਰੀਏ 'ਚ ਘੋੜੇ, ਕਿਸੇ ਦਿਨ ਤੈਨੂੰ ਬਹਿ ਕੇ ਦਿਮਾਗ ਨਾਲ ਦੱਸੂ।
ਤਗੜੇ ਆਪਣੇ ਆਪਣੇ ਮੰਨ ਲਾ ਮੁਕਤਸਰ ਵਾਲੇ ਜਿਵੇਂ ਉਹ ਕੋਮਲ ਕੁੜੀ ਬਹੁਤ ਮਸ਼ਹੂਰ ਆ ਹਨਾ।
ਉਹੀ ਉਹ ਸੁਖਚੈਨ ਭੁੱਲਰ ਦੀ ਕੁੜੀ ਆ, ਉਹ ਲਿਆਜੀ ਆਪਣਾ।
ਅੱਛਾ ਅੱਛਾ, ਠੀਕ ਹੈ। ਅੱਛਾ, ਮੁਕਤਸਰ ਉਹ ਜਿਹੜਾ ਪਿੰਡ ਮੁਕਤਸਰ ਆ ਕਿ ਸ਼ਹਿਰ ਮੁਕਤਸਰ ਆ ਉਹ ਆਪਣਾ?
ਨਹੀਂ ਨਹੀਂ, ਸ਼੍ਰੀ ਮੁਕਤਸਰ ਸਾਹਿਬ ਉਹ ਸ਼ਹਿਰ 'ਚ ਜਦੋਂ ਆਪਾਂ ਕੋਟਕਪੂਰਾ ਨੂੰ ਨਹੀਂ ਜਾਂਦੇ, ਤੇ ਜਿੱਥੇ ਫੀਡ ਵਾਲੀ ਫੈਕਟਰੀ ਜੀ ਆ ਗਈ, ਪੋਲਟਰੀ ਫਾਰਮ ਵਾਲੀ, ਜਿਹੜੀ ਉਹ ਗੁਪਤਾ ਫੀਡ ਵਾਲੇ ਨਹੀਂ, ਉਹ ਪੋਲਟਰੀ ਫਾਰਮ ਵਾਲੇ, ਉਦੋਂ ਗਾਂਹ ਜਾ ਕੇ ਉਹਦਾ ਫਾਰਮ ਆ, ਕੋਠੀ ਆ ਤੇ ਨਾਲ ਹੀ ਫਾਰਮ ਆ।
ਹਾਂ ਹਾਂ ਹਾਂ। ਹੂੰ ਹੂੰ ਠੀਕ ਹੈ। ਉਹ ਵੇਖ ਹਨਾ ਕੁੜੀਆਂ ਨੂੰ ਕਿਵੇਂ ਸ਼ੌਂਕ ਪਿਆ ਹਨਾ, ਬਹੁਤ ਪੂਰੀਆਂ ਫੇਮਸ ਐ ਇਸ ਟਾਈਮ ਪੂਰੇ ਪੰਜਾਬ ਦੇ ਵਿੱਚ।
ਲਿਆਜੀ ਆ। ਇੱਕ ਕੋਮਲ ਆ, ਇੱਕ ਖੁਸ਼ੀ ਆ, ਇੱਕ ਹਰਮਨ ਆ, ਇੱਕ ਖੂਨਨ ਖੁਰਦ ਦੀ ਆ ਕੁੜੀ।
ਹੂੰ
ਤੇ ਇੱਕ ਆਹ ਇਹਦੀ ਬਾਈ ਕਾਬਲ ਕੌਣੀ ਦੀ ਕੁੜੀ ਆ ਜੈਸਮੀਨ ਆ। ਹੈਗੀਆਂ ਕੁੜੀਆਂ ਬਹੁਤ ਆ, ਇੱਕ ਉਹ ਰਬੂ ਆ 786, ਉਹ ਮੁਸਲਮਾਨਾਂ ਦੀ ਕੁੜੀ ਆ।
ਠੀਕ ਹੈ।
ਉਹਦੇ ਕੋਲੇ ਵੀ ਕਾਲਾ ਘੋੜਾ।
ਇਹ ਮੰਨ ਲਾ ਜਿਵੇਂ ਹੁਣ ਵੀ ਲੋਕ ਚੰਗੇ ਰਾਹ ਹੀ ਪੈ ਰਹੇ ਆ ਇੱਕ ਹਿਸਾਬ ਨਾਲ ਦੇਖਿਆ
ਚੰਗਾ ਹੀ ਆ ਬਾਈ, ਮਾੜਾ ਕੀ ਆ।